ਹਾਂਜੀ, ਆਵਾਜ਼ ਮਾਰੀ ਸੀ ਤੁਸੀਂ?
ਹਾਂਜੀ, ਮੈਂ ਤਾਂ ਐਂ ਕਹਿੰਦਾ ਸੀ ਵੀ ਅੱਜ ਮੇਰੇ ਭੂਆ ਜੀ ਨੇ ਆਉਣਾ, ਤੁਸੀਂ ਮੰਮੀ ਨੂੰ ਦੱਸ ਦਿਓ ਜਾ ਕੇ।
ਠੀਕ ਹੈ ਜੀ।
ਕੁੜੇ, ਕੀ ਹੋ ਗਿਆ? ਕੀ ਕਹਿੰਦਾ ਸੀ ਹੈਪੀ?
ਤੁਹਾਡੇ ਜਮਾਈ ਨੇ ਅੰਦਰੋਂ ਮੈਸੇਜ ਲਾਇਆ ਹੈ ਵੀ ਮੰਮੀ ਨੂੰ ਦੱਸ ਦਿਓ, ਅੱਜ ਮੇਰੇ ਭੂਆ ਜੀ ਆ ਰਹੇ ਨੇ।
ਹੈਂ, ਉਹਦੀ ਭੂਆ ਆ ਰਹੀ ਹੈ?
ਹਾਂਜੀ, ਉਹ ਵੀ ਅੱਜ।
ਨਾ ਉਹਨੇ ਕੀ ਕਰਨ ਆਉਣਾ ਹੁਣ? ਜੇ ਉਹਨੂੰ ਕੋਈ ਪੁੱਛੇ ਵੀ ਮੁੰਡਾ ਵਿਆਹ ਤਾਂ ਕਰਤਾ, ਉਹਨੇ ਦੱਸ ਇੱਥੇ ਕੀ ਕਰਨ ਆਉਣਾ? ਆਰਾਮ ਨਾਲ ਆਪਦੇ ਘਰੇ ਬੈਠੇ।
ਕਰਨ ਕੀ ਆਉਣਾ ਹੈ ਮੰਮੀ, ਮਿਲਣ ਆਉਂਦੀ ਹੋਊ।
ਲੈ, ਮਿਲਣ ਤਾਂ ਐ ਆਉਂਦੀ ਐ ਜਿਵੇਂ ਸਹੁਰੇ ਘਰੇ ਨਾ ਧੀ ਨੂੰ ਮਿਲਣ ਜਾਂਦੇ ਹੁੰਦੇ ਆ। ਵੀ ਦੱਸ, ਤੇਰਾ ਆਪਦੇ ਭਤੀਜੇ ਬਿਨਾਂ ਜੀ ਨਹੀਂ ਲੱਗਦਾ? ਤੂੰ ਘਰੇ ਆਪਦੇ ਜਵਾਕ ਦੇਖ।
ਚੱਲ ਕੋਈ ਨਾ ਮੰਮੀ, ਮਿਲ ਲੈਣ ਦੋ ਭੂਆ ਭਤੀਜੇ ਨੂੰ ਆਖਰੀ ਵਾਰ, ਕਰ ਲੈਣ ਦੋ ਦੋ ਗੱਲਾਂ।
ਚੱਲ ਆ ਲੈਣ ਦੇ ਉਹਨੂੰ, ਦੇਖ ਲੈਨੇ ਆ ਕੀ ਕਹਿੰਦੀ ਐ। ਚੱਲ ਉੱਠ ਹੁਣ, ਪ੍ਰਾਹੁਣੇ ਵਾਸਤੇ ਰੋਟੀ ਰੂਟੀ ਬਣਾਈਏ, ਉਹਨੂੰ ਭੁੱਖ ਲੱਗੀ ਹੋਣੀ ਐ।
ਠੀਕ ਹੈ ਮੰਮੀ।
ਕੁੜੇ, ਹੈਪੀ ਕੀ ਕਰਦਾ ਹੈ ਅੰਦਰ?
ਮੰਮੀ, ਕਰਨਾ ਕੀ ਹੈ, ਉਹ ਤਾਂ ਰੱਜ ਕੇ ਰੋਟੀਆਂ ਨਾਲ ਸੌਂ ਗਿਆ। ਜੇ ਤਾਂ ਕੋਈ ਕੰਮ ਕਰੇ ਫੇਰ ਤਾਂ ਉੱਠ ਕੇ ਜਾਵੇ। ਇਹਦੀ ਤਾਂ ਉਹ ਗੱਲ ਹੈ, ਕੰਮ ਦਾ ਨਾ ਕਾਜ ਦਾ, ਦੁਸ਼ਮਣ ਅਨਾਜ ਦਾ।
ਦੇਖ, ਮੈਂ ਤੈਨੂੰ ਪਹਿਲਾਂ ਵੀ ਕਿਹਾ ਸੀ, ਤੂੰ ਆਪਦੀ ਜ਼ੁਬਾਨ ਤੇ ਕੰਟਰੋਲ ਰੱਖਿਆ ਕਰ, ਉਹ ਸੋਚ ਸਮਝ ਕੇ ਬੋਲਿਆ ਕਰ।
ਉਹ ਮੰਮੀ, ਹੁਣ ਵੀ ਮੈਂ ਕੀ ਗਲਤ ਕਹਿਤਾ? ਮੁਹਾਵਰਾ ਸਹੀ ਤਾਂ ਹੈ, ਨਾਲੇ ਢੁਕਦਾ ਵੀ ਇਹ ਤੇ ਪੂਰਾ ਹੈ।
ਚੱਲ ਚੁੱਪ ਕਰ ਨੀ, ਬੱਚੀ ਬਣੀ ਐ ਮੁਹਾਵਰੇ ਸੁਣਾਉਣ ਦੀ। ਇਹੋ ਜਿਹੇ ਮੁਹਾਵਰੇ ਕਿਤੇ ਪ੍ਰਾਹੁਣੇ ਦੇ ਸਾਹਮਣੇ ਨਾ ਸੁਣਾਉਣ ਲੱਗ ਜੀਂ, ਕਿਤੇ ਹੋਰ ਪੰਗਾ ਖੜਾ ਕਰ ਲੈ।